Welcome to Adakaari channel. I hope ਤੁਸੀਂ ਸਾਰੇ ਠੀਕ ਹੋਵੋਗੇ। ਤੁਸੀਂ ਭੈਣੋ ਮੈਨੂੰ ਬਹੁਤ ਜ਼ਿਆਦਾ ਪਿਆਰ ਕਰ ਰਹੀਆਂ ਮੇਰੀ ਵੀਡੀਓ ਨੂੰ ਸਾਰੀਆਂ ਨੂੰ। ਤੇ ਪਲੀਜ਼ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਹੀ ਹੈ ਮੇਰੀ ਕਿ ਤੁਸੀਂ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਨੂੰ ਦੱਸਿਆ ਕਿ ਆਪਣੇ ਮੈਂ ਜਦੋਂ ਕੁਝ ਕੋਈ ਮਹੀਨੇ 2 ਮਹੀਨੇ ਤੱਕ ਇੱਕ ਆਫਰ ਵੀ ਲਗਾ ਰਹੀ ਹਾਂ, ਤੇ ਪਰ ਉਹੀ ਭੈਣਾਂ ਲੈ ਸਕਣਗੀਆਂ ਉਹਦਾ ਲਾਭ ਜੋ ਚੈਨਲ ਮੇਰਾ ਸਬਸਕ੍ਰਾਈਬ ਕਰਦੀਆਂ ਨੇ। ਤੇ ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਆ, ਇਹ ਆਪਾਂ ਹੈਂਡ ਵਰਕ ਵਾਲੇ ਸੂਟ ਆ। ਜਿਵੇਂ ਕਰਵਾ ਚੌਥ ਆ ਰਿਹਾ ਤੇ ਸਾਰੀਆਂ ਭੈਣਾਂ ਨੂੰ ਝਾਕ ਹੁੰਦੀ ਹੈ ਕਿ ਮੈਂ ਸੋਹਣੇ ਸੋਹਣੇ ਸੂਟ ਬਣਾਵਾਂ। ਇਹ ਸਾਡੇ ਕੋਲ ਰੈਡੀ ਹੋਏ ਪਏ ਆ। ਜੇ ਤੁਸੀਂ ਇਹ ਆਰਡਰ ਤੇ ਕਰਵਾਉਣਾ ਫਿਰ ਤਾਂ ਵੇਖੋ ਜੀ ਟਾਈਮ ਲੱਗੂਗਾ। ਜੇ ਕਿਸੇ ਨੇ ਇਹੀ ਖਰੀਦਣੇ ਆ ਤੇ ਆਪਣਾ ਨੰਬਰ ਹੈਗਾ 9779916327, 9779916327। ਨੰਬਰ ਆਪਣਾ ਨੋਟ ਕਰ ਲਓ। ਤੇ ਅੱਜ ਸਪੈਸ਼ਲ ਕਰਵਾ ਚੌਥ ਸੂਟ ਲੈ ਕੇ ਆਏ ਆ। ਜਿਹੜਾ ਸਾਡਾ ਪਹਿਲਾ ਸੂਟ ਆ, ਇਹ ਸਿਲਕ ਤੇ ਆਪਣਾ ਸਿਲਕ ਵਾਲਾ ਸੂਟ ਆ। ਇਹ ਜੇ ਕਿਸੇ ਨੇ ਰੈਡੀ ਕਰਵਾਉਣਾ ਤੇ ਆਪਾਂ ਤੁਹਾਨੂੰ ਰੈਡੀ ਕਰਕੇ ਵੀ ਦੇਵਾਂਗੇ। ਤੇ ਭੈਣਾਂ ਕਹਿੰਦੀਆਂ ਵੀ ਤੁਸੀਂ ਪ੍ਰਾਈਸ ਦੱਸੋ। ਇਹ ਸੂਟਾਂ ਦਾ ਅਲੱਗ-ਅਲੱਗ ਪ੍ਰਾਈਸ ਹੈ ਜੀ। ਵੇਖੋ ਤੁਹਾਨੂੰ ਇਹ ਪਿਓਰ ਦੇ ਸੂਟ ਆ ਸਾਰੇ। ਤੇ ਪ੍ਰਾਈਸ ਪੁੱਛਣ ਲਈ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, WhatsApp ਕਾਲ ਕਰ ਸਕਦੇ ਹੋ, ਕਿੱਦਾਂ ਵੀ ਤੁਸੀਂ ਕਰ ਸਕਦੇ ਹੋ। ਤੇ ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਮੈਂ ਵਾਰ-ਵਾਰ ਕਹਿ ਰਹੀ ਹਾਂ। ਜਿਹੜਾ ਆਪਣਾ ਇਹ ਸੂਟ ਆ, ਇਹ ਪਿਓਰ ਸਿਲਕ ਦਾ ਸੂਟ ਆ। ਪਹਿਲਾਂ ਤੁਹਾਨੂੰ ਮੈਂ ਫੈਬਰਿਕ ਚੈੱਕ ਕਰਾਉਣੀ ਆ। ਇਹ ਵੇਖੋ, ਇਹ ਬਿਲਕੁਲ ਪਿਓਰ ਸਿਲਕ ਵਾਲੀ ਜਿਹੜੀ ਆਪਣੇ ਸਿਲਕ ਆ ਉਸ ਤੇ ਸੂਟ ਆ, ਰੈੱਡ ਕਲਰ ਦਾ ਸਪੈਸ਼ਲ ਕਰਵਾ ਚੌਥ ਸੂਟ ਆ। ਜੇ ਕਿਸੇ ਨੇ ਇਹ ਖਰੀਦਣਾ ਤੇ ਆਪਾਂ ਨੂੰ ਦੱਸਿਓ, ਆਪਾਂ ਤੁਹਾਨੂੰ ਦੇਵਾਂਗੇ। ਜੇ ਤੁਸੀਂ ਇਹਨਾਂ ਬਾਟਮ ਆਲ ਓਵਰ ਕਰਾਉਣੀ ਆ ਜਾਂ ਕੁਝ ਵੱਖਰੀ ਕਰਾਉਣੀ ਆ, ਅੱਜ ਕੱਲ ਬੂਟੀ ਸਿਲਕ ਆਈ ਆ, ਉਹ ਵਾਲੀ ਆਪਾਂ ਇਹਦੇ ਨਾਲ ਬਾਟਮ ਕਰਕੇ ਦੇ ਦਾਂਗੇ ਤੁਹਾਨੂੰ, ਜਾਂ ਕਿਵੇਂ ਵੀ, ਤੇ ਆਪਾਂ ਤੁਹਾਨੂੰ ਜ਼ਰੂਰ ਉਦਾਂ ਹੀ ਰੈਡੀ ਕਰਾ ਦਾਂਗੇ। ਤੇ ਇਹ ਤੁਸੀਂ ਚੈੱਕ ਕਰੋ, ਇਹ ਸੂਟ ਉੱਪਰ ਨੂੰ ਕਲੀਆਂ ਜਾਂਦੀਆਂ। ਜੇ ਕਿਸੇ ਨੇ ਇਹਦੀ ਲੈਂਥ ਜਾਂ ਘੇਰਾ ਕੁਝ ਵੀ ਪੁੱਛਣਾ ਤੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਤੇ ਪਲੀਜ਼ ਵੱਧ ਤੋਂ ਵੱਧ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰੋ। ਇੰਸਟਾਗ੍ਰਾਮ ਉੱਪਰ ਆਪਣਾ ਪੇਜ ਆ ਅਦਾਕਾਰੀ ਬਾਈ ਨੇਮ ਤੇ, ਉਹ ਵੀ ਤੁਸੀਂ ਜ਼ਰੂਰ ਫੋਲੋ ਕਰੋ। ਇਹ ਤੁਸੀਂ ਵੇਖੋ ਕਿ ਕਿੰਨਾ ਸੋਹਣਾ ਇੱਥੇ ਕੰਮ ਹੋਇਆ, ਇਹਦੇ ਡੋਰੀ ਪਲੱਸ ਹੈਂਡ ਵਰਕ ਦਾ ਕੰਮ ਹੋਇਆ। ਇਹ ਸੂਟ ਜਲਦੀ ਰੈਡੀ ਨਹੀਂ ਹੋਣਗੇ, ਜੇ ਕਿਸੇ ਨੇ ਰੈਡੀ ਕਰਵਾਉਣੇ ਉਹਦੇ ਲਈ ਟਾਈਮ ਚਾਹੀਦਾ। ਜੇ ਤੁਸੀਂ ਇਹ ਕਰਵਾਉਣੇ, ਤੁਸੀਂ ਘਰ ਬੈਠ ਕੇ, ਆਪਾਂ ਤੁਹਾਨੂੰ ਕਿਹਾ ਵਰਲਡ ਵਾਈਡ ਸ਼ਿਪਿੰਗ ਕਰਦੇ ਆ, ਕਿਸੇ ਵੀ ਭੈਣ ਨੂੰ ਐਵੇਂ ਦਿੱਕਤ ਨਹੀਂ, ਸੂਟ ਤੁਹਾਨੂੰ ਮਿਲ ਜਾਣਗੇ। ਜੇ ਕਿਸੇ ਨੇ ਲੈਣੇ, ਸਟਿਚ ਕਰਵਾਉਣੇ, ਉਹ ਵੀ ਦੱਸ ਦਿਓ। ਇਹ ਵੇਖੋ ਜੀ, ਪੂਰੀਆਂ ਕਲੀਆਂ ਤੇ ਕਿੱਡਾ ਸੋਹਣਾ ਕੰਮ ਹੋਇਆ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਹੈ ਇਹ। ਇਹ ਡੋਰੀ ਵਰਕ ਹੁੰਦਾ ਜੀ। ਇਹ ਜਿਹੜਾ ਸੂਟ ਹੈ ਇਹ ਡੋਰੀ ਵਰਕ ਦੇ ਪਿਓਰ ਸਿਲਕ ਦਾ ਸੂਟ ਆ। ਇਹ ਵੇਖੋ ਕਿੰਨੇ ਸੋਹਣੇ ਤੇ ਕੰਮ ਹੋਇਆ ਵਾ।
ਤੇ ਜੋ ਇਹਦੀਆਂ ਆ ਸਲੀਵਸ ਉੱਪਰ ਆ, ਇਹ ਨਿੱਕਾ ਐਡਾ ਐਡਾ ਬੂਟਾ ਆਪਾਂ ਦਿੱਤਾ ਹੋਇਆ ਸਲੀਵ ਤੇ, ਸਿਲਕ ਤੇ ਆ ਇਹ। ਇਹ ਜੇ ਕਿਸੇ ਹੋਰ ਕਲਰ ਤੇ ਕਰਵਾਉਣਾ ਜਾਂ ਬਾਟਮ ਤੇ ਕਰਵਾਉਣਾ, ਉਹਦੇ ਲਈ ਤੁਹਾਨੂੰ ਅਸੀਂ ਐਸੀ ਸੂਟ ਦਾ ਅਲੱਗ ਆਰਡਰ ਲਵਾਂਗੇ। ਇਹ ਆਪਣੇ ਕੋਲ ਕੁਝ ਪੀਸ ਰੈਡੀ ਹੋਏ ਪਏ ਨੇ ਤੇ ਆਪਾਂ ਕਿਹਾ ਤੁਹਾਨੂੰ ਭੈਣਾਂ ਨਾਲ ਸ਼ੇਅਰ ਕਰੀਏ। ਅੱਗੇ ਕਰਵਾ ਚੌਥ ਜਾਂ ਵੈਡਿੰਗ ਆ, ਕਿੱਦਾਂ ਵੀ ਤੁਸੀਂ ਲੈਣਾ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਇਹ ਇਹਦੇ ਨਾਲ ਬਰੋਕੇਟ ਆ, ਇਹ ਸੈਮੀ ਬਰੋਕੇਟ ਵਾਲੀ ਸਲਵਾਰ ਆ। ਆਪਾਂ ਤੁਹਾਨੂੰ ਦੱਸ ਦਈਏ ਕਿ ਸ਼ਰਟ ਆਪਣੀ ਪਿਓਰ ਦੀ ਹੈ, ਇਹ ਸੈਮੀ ਬਰੋਕੇਟ ਆ, ਪਰ ਬਹੁਤ ਸੋਹਣੀ ਲੱਗਦੀ ਹੈ ਇਹਦੀ, ਬਹੁਤ ਸੋਹਣੀ। ਇਹਦੇ ਨਾਲ ਆਪਾਂ ਫਿਨਿਸ਼ਿੰਗ ਕਰਕੇ ਦੇਵਾਂਗੇ ਤੁਹਾਨੂੰ ਸੂਟ ਦੀ, ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਜੇ ਕਿਸੇ ਭੈਣ ਨੇ ਸੂਟ ਰੈਡੀ ਕਰਵਾਉਣਾ ਤੇ ਆਪਾਂ ਨੂੰ ਦੱਸਿਓ। ਇਹ ਦੁਪੱਟਾ ਤੁਹਾਡੀ ਵਿਸ਼ ਹੈ ਜੇ ਤੁਸੀਂ ਲੈਣਾ। ਇਹ ਦੁਪੱਟਾ ਆਪਣਾ ਨੈਟ ਉੱਪਰ ਆ, ਜਿੱਦਾਂ ਦਾ ਵਰਕ ਆ ਉਦਾਂ ਦਾ ਹੀ ਇਹਦੇ ਤੇ ਆਹ ਡਾਟਸ ਬਣੇ ਨੇ ਵਰਕ ਵਾਲੇ ਕਲਰ ਦੇ ਹੀ। ਇਹ ਤੁਹਾਡੀ ਵਿਸ਼ ਹੈ ਤੁਸੀਂ ਲੈਣਾ। ਜੇ ਕਿਸੇ ਵੀ ਭੈਣ ਨੇ ਆਪਣੇ ਤੋਂ ਸੂਟ ਰੈਡੀ ਕਰਵਾਉਣਾ ਜਾਂ ਆਲ ਓਵਰ ਬਣਾਉਣਾ, ਕਿਸੇ ਵੀ ਕਲਰ ਤੇ ਕਰਾਉਣਾ, ਤੇ ਪਲੀਜ਼ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਨੰਬਰ ਤੁਹਾਨੂੰ ਆਪਣਾ ਸਕਰੀਨ ਤੇ ਆ ਰਿਹਾ, ਪ੍ਰਾਈਸ ਪੁੱਛਣ ਲਈ ਤੁਸੀਂ ਕਰ ਸਕਦੇ ਹੋ। ਨੀਚੇ ਆਪਣਾ ਨੰਬਰ ਆ ਰਿਹਾ, ਮੈਂਸ਼ਨ ਕੀਤਾ ਹੋਇਆ, ਤੇ ਇਹ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਪਿਓਰ ਸਿਲਕ ਦਾ ਇਹ ਮਹਿਰੂਨ ਕਲਰ। ਬਾਕੀ ਜੇ ਸਾਡੀ ਕਿਸੇ ਭੈਣ ਨੇ ਇਹ ਜੇ ਕੋਈ ਆਪਦੀ ਉਹਨਾਂ ਦੀ ਇੱਛਾ ਕਿੱਦਾਂ ਕੁਛ ਕਰਾਉਣਾ, ਤੇ ਆਪਾਂ ਤੁਹਾਨੂੰ ਉਦਾਂ ਵੀ ਕਰਾ ਕੇ ਦੇ ਦਾਂਗੇ। ਜੋ ਸਾਡਾ ਅਗਲਾ ਸੂਟ ਆ, ਇਹ ਵੀ ਵੈਡਿੰਗ ਸੂਟ ਆ, ਪਰਪਲ ਕਲਰ ਹੈ ਇਹਦਾ, ਪਿਓਰ ਫੈਬਰਿਕ ਆ। ਵੇਖੋ ਭੈਣੋ, ਜੇ ਤਾਂ ਤੁਸੀਂ ਤਿਆਰ ਕਰਵਾਉਣੇ ਆ ਫਿਰ ਤਾਂ ਲੱਗੂ ਟਾਈਮ। ਜੇ ਤੁਸੀਂ ਇਹੀ ਪਰਚੇਸ ਕਰਨੇ ਆ, ਸਾਡੇ ਤੋਂ ਖਰੀਦਣੇ ਆ, ਤਾਂ ਤੁਸੀਂ ਇਹ ਸੂਟ ਐਜ਼ it is ਲੈ ਸਕਦੇ ਆ। ਪਰ ਜੇ ਤੁਸੀਂ ਕਹਿੰਦੇ ਵੀ ਅਸੀਂ ਉਹ ਆਪਾਂ ਤਿਆਰ ਕਰਾਂਗੇ, ਫਿਰ ਟਾਈਮ ਲੱਗੂਗਾ ਆਪਾਂ ਨੂੰ। ਇਹ ਜਿਹੜਾ ਇਹ ਪਿਓਰ ਕਰੇਪ ਦਾ, ਪਹਿਲਾਂ ਮੈਂ ਤੁਹਾਨੂੰ ਸ਼ਰਟ ਦਿਖਾ ਰਹੀ ਹਾਂ। ਇਹ 100% ਪਿਓਰ ਕਰੇਪ ਦਾ ਸੂਟ ਆ ਆਪਣਾ, ਚੈੱਕ ਕਰੋ। ਇਹ ਵੇਖੋ, ਇਹਦੇ ਘੇਰੇ ਉੱਪਰ ਵਰਕ ਹੈ ਜੀ। ਜਿਹੜਾ ਇਹਦਾ ਘੇਰਾ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ, ਵੇਖੋ ਕਿੰਨਾ ਨੀਟ ਐਂਡ ਕਲੀਨ ਕੰਮ ਆ, ਘੇਰੇ ਤੇ ਇਹਦੇ ਕੰਮ ਆ। ਬਹੁਤ ਸੋਹਣਾ ਸੂਟ ਆ ਇਹ, ਤੁਸੀਂ ਸਾਡੇ ਤੋਂ ਘਰ ਬੈਠੇ ਮੰਗਵਾ ਸਕਦੇ ਹੋ। ਜੇ ਕਿਸੇ ਹੋਰ ਕਲਰ ਤੇ ਕੋਈ ਵੀ ਤੁਸੀਂ ਕਲਰ ਚੇਂਜ, ਕੋਈ ਵੀ ਫੈਬਰਿਕ ਆ ਤੁਸੀਂ, ਉਹ ਵੀ ਆਪਾਂ ਤੁਹਾਨੂੰ ਸੇਮ ਕਰਕੇ ਦੇ ਦਾਂਗੇ। ਇਹ ਆ ਇਹਦੀ ਸਲੀਵਸ ਉੱਪਰ ਵਰਕ ਆ ਜੀ। ਆ ਜਿਹੜਾ ਕੰਮ ਆ ਇਹਦੀ ਸਲੀਵਸ ਉੱਪਰ ਆ। ਸਲਵਾਰ ਬਣਾਉਣੀ ਆ, ਜੇ ਤੁਸੀਂ ਇਹਨੂੰ ਗਰਾਰਾ ਬਣਾਉਣਾ, ਜੇ ਕੋਈ ਭੈਣ ਇਹਨੂੰ ਇਹ ਉੱਚੀ ਆਪਾਂ ਸ਼ਰਟ ਰੱਖ ਦਾਂਗੇ ਸ਼ਾਰਟ, ਤੇ ਇਹਦਾ ਗਰਾਰਾ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਭੈਣ ਤੁਸੀਂ ਆਪਦੀ ਰਿਸੈਪਸ਼ਨ ਤੇ, ਕਿਸੇ ਪਾਰਟੀ ਵੇਅਰ, ਕੋਈ ਵੀ ਸੂਟ ਤੁਸੀਂ ਇਹ ਸਾਡੇ ਤੋਂ ਇਹ ਰੈਡੀ ਕਰਵਾ ਸਕਦੇ ਆ। ਇਹ ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ ਸੂਟ ਰੈਡੀ ਹੋਇਆ ਵਾ, ਚੈੱਕ ਕਰੋ ਤੁਸੀਂ, ਪਿਓਰ ਕਰੇਪ ਤੇ ਆ, ਕਲਰ ਤੁਹਾਨੂੰ ਦੇਖ ਹੀ ਰਹੇ। ਜੋ ਇਹਦਾ ਦੁਪੱਟਾ, ਇਹ ਸੂਟ ਵੈਡਿੰਗ ਵਾਲੇ ਸੂਟ ਆ, ਮਹਿੰਗੇ ਸੂਟ ਆ ਜੀ ਇਹ, ਆਪਾਂ ਤੁਹਾਨੂੰ ਦੱਸੀਏ। ਇਹ ਜਿਹੜਾ ਵੇਖੋ, ਇਹਦਾ ਦੁਪੱਟਾ ਕਿੱਡਾ ਹੈਵੀ ਆ, ਸਾਰਾ ਹੈਂਡ ਵਰਕ ਹੋਇਆ ਹੋਇਆ, ਇਹ 'ਚ ਕੁਝ ਵੀ ਮਸ਼ੀਨੀ ਨਹੀਂਗਾ। ਵੇਖੋ ਤੁਸੀਂ, ਇਹਦੇ ਉੱਪਰ ਏਦਾਂ ਜਾਲ ਬਣਿਆ ਹੋਇਆ, ਕਿੱਡਾ ਸੋਹਣਾ ਲੱਗਦਾ ਇਹ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ। ਦੁਪੱਟੇ ਤੇ ਫੁੱਲ ਕੰਮ ਹੋਇਆ ਹੋਇਆ। ਆਪਾਂ ਤੁਹਾਨੂੰ ਪਿਓਰ ਔਰਗੈਂਜ਼ਾ ਦਾ ਦੁਪੱਟਾ, ਜਿਹੜਾ ਇਹਦੇ ਨਾਲ ਦੁਪੱਟਾ ਭੈਣੋ, ਇਹ ਪਿਓਰ ਔਰਗੈਂਜ਼ਾ ਦਾ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ। 2.5 ਮੀਟਰ ਆਪਣਾ ਦੁਪੱਟਾ, ਖੁੱਲਾ ਡੁੱਲਾ ਦੁਪੱਟਾ। ਦੁਪੱਟੇ ਉੱਪਰ ਦੇਖੋ ਕਿੰਨਾ ਸੋਹਣਾ ਕੰਮ ਹੋਇਆ, ਫੁੱਲ ਹੈਵੀ ਦੁਪੱਟਾ ਇਹ। ਇਹ ਜਿਹੜਾ ਸੂਟ ਹੈ, ਇਹ ਫੁੱਲ ਹੈਵੀ ਦੁਪੱਟਾ ਸੂਟ ਆ। ਆਹ ਦੇਖੋ, ਜਿੱਦਾਂ ਦੀ ਆਪਣੀ ਸਲੀਵਸ ਤੇ ਵਰਕ ਆ, ਇਹਦੇ ਚਾਰੇ ਪੱਲਿਆਂ ਤੇ ਇਦਾਂ ਕੰਮ ਆ, ਪਲੱਸ ਇਹਦੇ ਆ ਕੰਮ ਆ। ਤੁਸੀਂ ਵੇਖੋ ਭੈਣੋ ਕਿ ਕਿੱਡਾ ਸੋਹਣਾ ਇਹ ਸੂਟ ਰੈਡੀ ਬਣ, ਸਟਿਚ ਹੋ ਕੇ ਰੈਡੀ ਹੋ ਕੇ ਤਾਂ ਬਹੁਤ ਜ਼ਿਆਦਾ ਸੋਹਣਾ ਲੱਗੂ। ਇਹ ਬਿਨਾਂ ਸਟਿਚਿੰਗ ਤੋਂ ਕਿੱਡਾ ਸੋਹਣਾ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਆ। ਇਹ ਤੁਸੀਂ ਕੋਈ ਵੀ ਤਿਆਰ ਕਰਾ ਸਕਦੇ ਹੋ, ਕੋਈ ਵੀ ਭੈਣ। ਆਪਾਂ ਤੁਹਾਨੂੰ ਵਾਰ-ਵਾਰ ਦੱਸ ਰਹੇ ਹਾਂ, ਚੈਨਲ ਸਬਸਕ੍ਰਾਈਬ ਕਰੋ ਜੀ। 9779916327 ਆਪਣਾ ਕੰਟੈਕਟ ਨੰਬਰ ਹੈ, ਜੇ ਕਿਸੇ ਭੈਣ ਨੇ ਆਪਣਾ ਨਾਲ ਗੱਲ ਕਰਨੀ ਹੈ। ਤੁਸੀਂ ਬਹੁਤ ਪਿਆਰ ਕਰ ਰਹੇ ਹੋ ਮੈਨੂੰ ਤੇ ਬਹੁਤ ਖੁਸ਼ੀ ਹੋਈ। ਇਹ ਅੱਜ ਆਪਣੇ ਕਰਵਾ ਚੋਥ ਦਾ, ਇਹ ਜੇ ਤੁਸੀਂ ਰੈਡੀ ਕਰਾਉਣਾ ਟਾਈਮ ਲੱਗੂ, ਜੇ ਤੁਸੀਂ ਐਜ਼ it is ਬਾਈ ਕਰਨੇ ਆ ਸਾਡੇ ਤੋਂ ਤਾਂ ਫਿਰ ਤੁਹਾਨੂੰ ਮਿਲ ਜਾਣਗੇ, ਫਿਰ ਆਪਾਂ ਤੁਹਾਨੂੰ ਸਾਰਾ ਦੱਸ ਦਾਂਗੇ। ਆਹ ਲਓ ਜੀ, ਘੇਰਾ, ਲੈਂਥ ਆਪਾਂ ਸਾਰਾ ਇਹਦਾ ਕੋਈ ਦੱਸਾਂਗੇ ਜੋ ਤੁਹਾਨੂੰ। ਮੈਂ ਉਮੀਦ ਕਰਦੀ ਹਾਂ ਭੈਣੋ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਜਿਹੜੇ ਬਾਕੀ ਸੂਟ ਆ ਉਹ ਆਪਾਂ ਨੈਕਸਟ ਵੀਡੀਓ 'ਚ ਦਿਖਾਵਾਂਗੇ, ਕਿਉਂਕਿ ਜੇ ਫਿਰ ਮੈਂ ਸੂਟ ਵਿਖਾਉਂਗੀ ਵੀਡੀਓ ਬਹੁਤ ਲੰਮੀ ਬਣ ਜੂਗੀ, ਤੇ ਆਪਣੀ ਵੀਡੀਓ ਐਂਡ ਤੱਕ ਵੇਖਿਆ ਕਰੋ। ਬਾਕੀ ਜਿਹੜੇ ਵੈਡਿੰਗ ਸੂਟ ਆ ਜਾਂ ਕਰਵਾ ਚੌਥ ਸੂਟ ਤੁਸੀਂ ਲੈਣੇ ਆ ਤੇ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਸ਼ੁਕਰੀਆ ਜੀ।